ਅੱਜ ਭਵਾਨੀਗੜ੍ਹ ਨੈਸ਼ਨਲ ਹਾਈਵੇ ਤੇ ਵਾਪਰਿਆ ਵੱਡਾ ਹਾਦਸਾ, ਇੱਕ ਵਿਅਕਤੀ ਅਤੇ ਤਿੰਨ ਅਵਾਰਾ ਪਸ਼ੂਆਂ ਦੀ ਹੋਈ ਮੌਤ। ਜਾਣਕਾਰੀ ਮੁਤਾਬਕ ਅਵਾਰਾ ਪਸ਼ੂਆਂ ਦੇ ਸੜਕ ਤੇ ਖੜੇ ਹੋਣ ਕਾਰਨ ਕੋਈ ਵੀ ਟਰੱਕ ਵਾਲਾ ਮਾਰ ਗਿਆ ਟੱਕਰ, ਜਿਸ ਵਿੱਚ ਇੱਕ ਵਿਅਕਤੀ ਤੇ ਤਿੰਨ ਪਸ਼ੂਆਂ ਦੀ ਹੋਈ ਮੌਤ। ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚ ਕੇ, ਪਰ ਨਹੀਂ ਪਹੁੰਚੀ ਕੋਈ ਐਂਬੂਲੈਂਸ। ਐਸਐਸਐਫ ਦੀ ਟੀਮ ਨੇ ਆਪਣੀ ਗੱਡੀ ਵਿੱਚ ਲਾਸ਼ ਰੱਖ ਕੇ ਪਹੁੰਚਾਇਆ ਸਰਕਾਰੀ ਹਸਪਤਾਲ 'ਚ। ਭਵਾਨੀਗੜ੍ਹ ਸ਼ਹਿਰ 'ਚ ਸੜਕ ਤੇ ਨਹੀਂ ਚੱਲਦੀਆਂ ਲਾਈਟਾਂ ਤੇ ਕੁਝ ਝੁੰਡ ਬਣਾ ਕੇ ਜਗ੍ਹਾ ਤੇ ਖੜ ਜਾਂਦੇ ਨੇ ਅਵਾਰਾ ਪਸ਼ੂ, ਜਿਸ ਕਾਰਨ ਇਹ ਹਾਦਸਾ ਵਾਪਰਿਆ ਹੈ। ਪੁਲਿਸ ਨੇ ਕਿਹਾ ਹੈ, ਮ੍ਰਿਤਕ ਦੀ ਅਜੇ ਤੱਕ ਕੋਈ ਪਹਿਚਾਣ ਨਹੀਂ ਹੋਈ, ਮੋਰਚਰੀ ਵਿੱਚ ਲਾਸ਼ ਰੱਖੀ ਗਈ ਹੈ। ਪੁਲਿਸ ਨੇ ਕਿਹਾ ਕਿ ਹਾਦਸੇ ਦੀ ਗੰਭੀਰਤਾ ਨਾਲ ਕੀਤੀ ਜਾਂਚ ਜਾ ਰਹੀ ਹੈ, ਸੀਸੀਟੀਵੀ ਕੈਮਰਿਆਂ ਦੀ ਵੀ ਜਾਂਚ ਕੀਤੀ ਜਾਵੇਗੀ। ਟਰੱਕ ਵਾਲੇ ਨੂੰ ਜਲਦੀ ਹੀ ਫੜਿਆ ਜਾਵੇਗਾ। ਰਿਪੋਰਟ ਰਾਜ ਕੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਹਾਦਸੇ ਵਾਪਰ ਰਹੇ ਨੇ, ਪਰ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ।
ਹੋ ਗਿਆ ਆ, ਚਾਰ ਹੋਈਆਂ ਨੇ। ਇਹਦੇ ਨਾਲ ਤਿੰਨ ਮੌਤਾਂ ਨੇ ਗਿਣੇ ਨੇ।
ਉਹ ਬਈ ਹੈ ਜੀ।
ਤਿੰਨ ਮੌਤਾਂ, ਹਾਂ।
ਇੱਕ ਬੱਚਾ ਜਿਹਾ ਪਿਆ ਸੀ ਪਰਾਂ।
ਫਿਰ ਬਹੁਤ ਨਾ ਲੱਗੂ।
ਇਹ ਤਾਂ ਹੁਣ ਦੱਸਣਗੇ ਸੀਸੀਟੀਵੀ। ਇਹ ਸਰਕਾਰੀ ਤਾਂ ਕੰਮ ਕਰਦੇ ਨਹੀਂ ਹੈਗੇ, ਲੋਕਾਂ ਨੇ ਜੇ ਪਤਾ ਲੱਗੇਗਾ।
ਮੈਂ ਏਐਸਆਈ ਜਸਵੀਰ ਸਿੰਘ, ਥਾਣਾ ਭਵਾਨੀਗੜ੍ਹ।
ਜਸਵੀਰ ਜੀ, ਇੱਕ ਹਾਦਸਾ ਹੋਇਆ ਸੜਕ ਤੇ, ਕਿੰਨੇ ਸਮੇਂ ਬਾਅਦ ਜਿਹੜੀ ਤੁਹਾਨੂੰ ਇਤਲਾਹ ਕਦੋਂ ਮਿਲੀ ਹੈ?
ਸਾਨੂੰ ਇਤਲਾਹ ਹੁਣੇ ਕਰੀਬ 1 ਘੰਟਾ ਪਹਿਲਾਂ ਮਿਲੀ ਹੈਗੀ।
ਠੀਕ ਹੈ ਜੀ।
ਵੀ ਇੱਥੇ ਕੋਈ ਐਕਸੀਡੈਂਟ ਦੌਰਾਨ ਡੈੱਡ ਬੋਡੀ ਪਈ ਹੈਗੀ।
ਠੀਕ ਹੈ।
ਤੇ ਉਹ ਮੌਕੇ ਤੇ ਪਹੁੰਚੇ ਆ, ਪਰ ਸ਼ਨਾਖਤ ਨਹੀਂ ਹੋ ਰਹੀ ਹੈ ਤੱਕ ਇਹਦੀ ਕੋਈ। ਸ਼ਨਾਖਤ ਵਾਸਤੇ ਹੁਣ ਤੱਕ ਰੱਖੀ ਰੱਖੀ ਹੈ। ਇਹਨੂੰ ਲੈ ਕੇ ਅਸੀਂ ਹਸਪੀਟਲ ਜਾ ਰਹੇ ਹਾਂਗੇ ਤੇ ਮੋਰਚਰੀ 'ਚ ਰਖਾਵਾਂਗੇ 72 ਘੰਟੇ ਵਾਸਤੇ। ਜੇ ਸ਼ਨਾਖਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ
ਜਸਵੀਰ ਜੀ, ਇੱਕ ਹੈਰਾਨੀ ਦੀ ਗੱਲ ਦੇਖਣ ਨੂੰ ਮਿਲੀ ਹੈ ਕਿ ਮੌਕੇ ਤੇ ਹਾਦਸਾ ਹੁੰਦਾ ਹੈ, ਜਿਹੜੀ ਪੁਲਿਸ ਦੇ ਅਧਿਕਾਰੀ ਐਸਐਸਐਫ ਪਹੁੰਚ ਜਾਂਦੀ ਹੈ, ਪੁਲਿਸ ਅਧਿਕਾਰੀ ਲੇਟ ਪਹੁੰਚਦੇ ਨੇ, ਦੂਜਾ ਕੋਈ ਐਂਬੂਲੈਂਸ ਨਹੀਂ ਪਹੁੰਚਦੀ, ਤੁਸੀਂ ਆਪਦੀ ਗੱਡੀ ਰਾਹੀਂ ਜਿਹੜਾ ਇਹਨਾਂ ਨੂੰ ਹਸਪੀਟਲ ਲੈ ਕੇ ਜਾ ਰਹੇ ਹੋ, ਕੀ ਕਾਰਨ? ਕੋਈ ਐਂਬੂਲੈਂਸ ਹੈ ਨਹੀਂ ਜਾਂ ਕਿ ਉਹਨਾਂ ਨਾਲ ਰਾਬਤਾ ਕਾਇਮ ਨਹੀਂ ਹੋਇਆ?
ਦੇਖੋ, ਰਾਬਤਾ ਤਾਂ ਕਾਇਮ ਕਰ ਰਹੇ ਹੈਗੇ, ਆਪਣੇ ਜਿਹੜੇ ਹਾਈਵੇ ਵਾਲੇ ਹੈਗੇ ਨੇ, ਉਹਨਾਂ ਨਾਲ ਕਰ ਰਹੇ ਹਾਂ ਤੇ ਹੁਣ ਫਿਰ ਵੀ ਇਹਦੇ ਜਿਹੜੀ ਡੈੱਡ ਬੋਡੀ ਹੈ, ਇਹਨੂੰ ਸਾਂਭਣਾ ਜ਼ਰੂਰੀ ਹੈਗਾ। ਇੱਥੇ ਬੇਅਦਬੀ ਹੁੰਦੀ ਹੈਗੀ ਤੇ ਉਸ ਕਰਕੇ ਮਤਲਬ ਅਸੀਂ ਆਪਣੀ ਗੱਡੀ 'ਚ ਲੈ ਕੇ ਜਾ ਰਹੇ ਹਾਂ ਤੇ ਇਹਨੂੰ ਮੋਰਚਰੀ 'ਚ।
ਤਾਂ ਮੌਕੇ ਤੇ ਕੋਈ ਪ੍ਰਬੰਧ ਨਹੀਂ ਹੋਇਆ ਤਾਂ ਆਪਣੀ ਗੱਡੀ 'ਚ ਲਿਜਾਣੀ ਪੈ ਰਹੀ ਹੈ?
ਹਾਂਜੀ ਹਾਂਜੀ, ਚਲੋ ਕਰਨਾ ਹੀ ਹੁੰਦਾ ਹੈ, ਇਹ ਤਾਂ ਡੈੱਡ ਬੋਡੀ ਦਾ ਮਤਲਬ ਇਹਨੂੰ ਸਾਂਭਣਾ ਤਾਂ ਹੈਗਾ ਹੀ ਹੈ।
ਤੁਹਾਨੂੰ ਕੀ ਲੱਗਦਾ ਵੀ ਕਿਸ ਤਰ੍ਹਾਂ ਹੋ ਸਕਦਾ ਇਹ?
ਐਕਸੀਡੈਂਟ ਹੀ ਹੋਇਆ ਲੱਗਦਾ ਕਿਸੇ ਵਹੀਕਲ ਨਾਲ, ਇਹ ਮੱਝਾਂ ਇਹ ਅਨਨੋਨ ਹੈ ਡੈੱਡ ਬੋਡੀ ਅਜੇ ਤੱਕ।
ਕੋਈ ਨਿਸ਼ਾਨ ਜਾਂ ਕੋਈ?
ਨਿਸ਼ਾਨ ਤਾਂ ਐਕਸੀਡੈਂਟ ਦੇ ਦੌਰਾਨ ਲੱਗਦੇ ਨੇ ਕਿ ਵੀ ਕੋਈ ਹੋਇਆ ਹੋਇਆ ਕੋਈ ਵਹੀਕਲ ਦੇ ਦੁਆਰਾ ਹੀ ਲੱਗਿਆ।
ਠੀਕ ਹੈ ਸਰ।
ਠੀਕ ਹੈ, ਓਕੇ। ਸਰ, ਆਪਣਾ ਨਾਮ ਜੀ?
ਮੇਰਾ ਨਾਮ ਰਾਜਾ ਜੀ।
ਅੱਜ ਉਰੇ ਮਤਲਬ ਕਿ ਅਣਪਛਾਤੇ ਬੰਦੇ ਦੀ ਲਾਸ਼ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਆਹ ਦੇਖੋ, ਆਹ ਲਾਈਟਾਂ ਨੇ ਜੀ, ਇਹ ਦਿਖਾਵਾ ਹੈ ਜੀ, ਕਦੇ ਨਹੀਂ ਚੱਲਦੀਆਂ ਜੀ, ਕਿ ਜਿਹਨੂੰ ਮਰਜ਼ੀ ਪੁੱਛ ਲਓ। ਇਹ ਹਨੇਰੇ ਦੇ ਵਿੱਚ ਇਹ ਕੰਮ ਹੋਇਆ ਜੀ, ਇਹ ਜਿਹੜਾ ਹੋਇਆ ਰੋਜ਼ ਇਹ ਹੁੰਦੇ ਨੇ ਜੀ ਇੱਥੇ। ਇਹ ਲਾਈਟਾਂ, ਇਹ ਮੇਨ ਜਿਹੜਾ ਕਾਰਨ ਹੈ ਲਾਈਟਾਂ ਦਾ।
ਇਹ ਅਵਾਰਾ ਪਸ਼ੂ ਵੀ ਮਿਲਦੇ ਨੇ ਤੇ ਉਰੇ ਵੀ ਤਿੰਨ ਮਤਲਬ ਕਿ ਪਸ਼ੂ ਮਰੇ ਪਏ ਨੇ, ਇਹਨਾਂ ਬਾਰੇ ਵੀ ਕੀ ਕਹੋਗੇ?
ਇਹਨਾਂ ਬਾਰੇ ਕੀ ਕਹੀਏ ਜੀ, ਵਿਚਾਰੇ ਮੱਛਰ ਤੋਂ ਮੂਹਰੇ ਸੜਕ ਤੇ ਆਉਂਦੇ ਨੇ ਜੀ। ਇੱਥੇ ਕੋਈ ਇਹਨਾਂ ਦਾ ਖਸਮ ਹੈ ਨਹੀਂ ਜੀ ਵੀ ਜਿਹੜਾ ਇਹਨਾਂ ਨੂੰ ਕੋਈ ਉਰਾਂ ਪਰਾਂ। ਇਹ ਲਾਈਟਾਂ ਕਰਕੇ ਆ ਕੇ ਵਿਚਾਰੇ ਜਦੋਂ ਮੁੱਕ ਜਾਂਦੀਆਂ ਲਾਈਟਾਂ, ਬੁਝੀਆਂ ਰਹਿੰਦੀਆਂ ਨੇ, ਇਹ ਆ ਕੇ ਬੈਠਦੇ ਨੇ। ਫਿਰ ਟਰੱਕ ਵਾਲਾ ਆਉਂਦਾ, ਉਹਨੂੰ ਵੀ ਵਿਚਾਰਾ ਕੀ ਕਰੇ, ਉਹਨੂੰ ਵੀ ਨਹੀਂ ਕੁਛ ਦਿਖਦਾ ਜੀ। ਇਹ ਲਾਈਟਾਂ ਦਾ ਕਾਰਨ ਹੈ ਜੀ, ਮੇਨ ਮੇਨ ਲਾਈਟਾਂ ਦਾ ਕਾਰਨ ਹੈ।
ਠੀਕ।
ਇਹ ਸਰਕਾਰਾਂ ਉਹੀ ਕਹੀ ਜਾਂਦੀਆਂ ਨੇ ਐ ਕਰਤਾ, ਐ ਕਰਤਾ, ਇਹ ਤਾਂ ਦਿਖਾਵੇ ਨੇ ਜੀ।
ਠੀਕ।
ਇਹ 'ਚ ਕੁਛ ਨਹੀਂ ਹੈ।
ਇਹ ਸ਼ਾਮ ਨੂੰ 6-7 ਵਜੇ ਝੁੰਡ ਬਣਾ ਕੇ ਉਰੇ ਜਾ ਡੰਗਰ ਬਹਿ ਜਾਂਦੇ ਨੇ।
ਨਾ ਕੋਈ 6-7 ਵਜੇ ਨਹੀਂ ਜੀ, 11-12 ਵਜੇ ਹੁੰਦਾ ਜੀ।
ਨਹੀਂ ਨਹੀਂ ਨਹੀਂ, ਪਸ਼ੂ ਬੈਠ ਜਾਂਦੇ ਨੇ ਇੱਥੇ।
ਹਾਂਜੀ ਹਾਂਜੀ।
ਤੇ ਇੱਥੇ ਝੁੰਡ ਬਣਾ ਕੇ ਬਹਿ ਜਾਂਦੇ ਨੇਗੇ।
ਹਾਂਜੀ ਹਾਂਜੀ।
ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਕੀ ਕਹੀਏ ਜੀ, ਇਹਦਾ ਗਊਸ਼ਾਲਾ ਜਾਣੇ ਚਾਹੀਦੇ ਨੇ ਜੀ, ਐਡੀਆਂ ਗਊਸ਼ਾਲਾ ਨੇ।
ਗਊਸ਼ਾਲਾ ਵਾਲੇ ਕਿਉਂ ਨਹੀਂ ਰੱਖਦੇ, ਕੀ ਕਾਰਨ ਹੈ?
ਇਹ ਰੱਖਦੇ ਨਹੀਂ ਜੀ, ਫਿਰ ਤੁਹਾਨੂੰ ਪਤਾ ਹੈ, ਅੱਜ ਕੱਲ੍ਹ ਸਭ ਤੁਹਾਨੂੰ ਪਤਾ ਹੀ ਆ, ਸਿਸਟਮ ਹਿੱਲੇ ਪਏ ਨੇ। ਹਰ ਇੱਕ ਕਹਿੰਦਾ ਮੇਰੀ ਬਾਲਟੀ ਚੱਲੇ, ਵੀ ਇਹ ਇਹਨਾਂ ਨੂੰ ਕਾਹਨੂੰ ਉਹ ਕਰੇ। ਨਾਲੇ ਦਾਨ ਲੋਕ ਇੰਨਾ ਇੰਨਾ ਦਿੰਦੇ ਨੇ, ਐ ਦੱਸੋ ਵੀ ਦਾਨ ਕੌਣ ਨਹੀਂ ਦਿੰਦਾ? ਬਹੁਤ ਦਾਨ ਜਾਂਦਾ, ਇਹਨਾਂ ਦੀ ਬੇਕਦਰੀ ਹੋ ਸਾਡਾ ਤਾਂ ਕਹਿਣਾ ਪ੍ਰਸ਼ਾਸਨ ਨੂੰ ਇਹੀ ਹੈ ਵੀ ਇਹਦਾ ਸੁਧਾਰ ਕੀਤਾ ਜਾਵੇ।
ਤੁਹਾਡਾ ਕੀ ਕਹਿਣਾ ਹੈ?
ਅਸੀਂ ਤਾਂ ਭੌਂਕ ਭੌਂਕ ਕੇ ਰਹਿ ਜਾਂਦੇ ਹਾਂ, ਇਹਨਾਂ ਦੀ ਸਿਹਤ ਦਾ ਕੋਈ ਪ੍ਰਸ਼ਾਸਨ ਦੀ ਤੇ ਕੋਈ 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 ਇੱਥੇ ਉਹ ਨਹੀਂ ਹੈ ਜੀ। ਕੋਈ ਪੁਲਿਸ ਵਾਲਾ ਆਵੇ, ਕੋਈ ਉਧਰ ਆ ਕੇ ਕੰਮ ਮਾੜਾ ਮੋਟਾ ਇੱਧਰ ਉੱਧਰ ਕਰਾਵੇ, ਕੋਈ ਕੋਈ ਨਹੀਂ, ਕੋਈ ਨਹੀਂ ਸੁਣਦਾ। ਹਾਂਜੀ।